ਐਕਟਿੰਗ ਵੀ ਤੁਸੀਂ ਕੀਤੀ।
ਨਹੀਂ, ਇਹ ਇਹ- ਇਹ- ਇਹਦੇ ਇਹਦੇ ਨਾਮ ਲੋਕਾਂ ਨੇ ਲਾਇਆ ਗਾਣਾ, ਕਹਿੰਦੇ ਵੀ ਉਹ ਛੱਡ ਕੇ ਚਲੇ ਗਏ, ਤਾਂ ਗਾਇਆ ਗਾਣਾ।
ਛੱਡ ਕੇ ਚਲੇ ਗਏ। ਹਾਂ, ਉਦੋਂ ਕਹਿੰਦੇ ਸੀ ਵੀ ਨੂਰੀ ਛੱਡ ਕੇ ਚਲ ਗਈ ਹੈ ਤੇ ਇਸ ਕਰਕੇ ਸਰਦੂਲ ਨੇ ਗਾਇਆ। ਉਹ ਮਤਲਬ ਬਾਅਦ 'ਚ ਪਤਾ ਲੱਗਿਆ ਨੂਰੀ ਦੇ ਨਾਲ ਨਾਲ ਹੀ ਤੁਰੀ ਫਿਰ ਰਹੇ ਆ।
ਈਦ ਫਿਤਰ ਦਾ
ਆਹਾ
ਦਿਨ ਚੜਿਆ,
ਆਹਾ
ਪਏ ਲੋਕ ਮਨਾਉਂਦੇ ਈਦਾਂ, ਈਦਾਂ ਤੇ ਵਸਲ ਦੀਆਂ
ਓ ਕੀ ਬਾਤ।
ਕਈਆਂ ਉਜੜ ਗਿਆ ਦੀਆਂ ਈਦਾਂ।
ਆਹਾ।
ਨੀ ਫੁੱਲਾਂ ਦੀ ਕੱਚੀ ਏ ਵਪਾਰ ਨੇ, ਕੰਡਿਆਂ ਦੇ ਭਾਅ 'ਚ ਸਾਨੂੰ ਤੋਲਣਾ। ਅੱਲੇ ਫੱਟ ਰਹਿਣ ਦੇ ਵਿਲਕਦੇ, ਅੱਲੇ ਫੱਟ ਰਹਿਣ ਦੇ ਵਿਲਕਦੇ, ਝੂਠੇ ਵਾਅਦੇ ਮਲਮਾਂ ਚ ਘੋਲਣਾ। ਫੁੱਲਾਂ ਦੀ ਇਹ ਕੱਚੀ ਏ ਵਪਾਰ ਨੇ, ਕੰਡਿਆਂ ਦੇ
ਭਾਅ 'ਚ ਸਾਨੂੰ ਤੋਲਣਾ।
ਹਾਂ, ਟੁੱਟਿਆ ਸ਼ੀਸ਼ਾ ਦਿਲ ਦਾ ਨੀ, ਅਸੀਂ ਕੀਚਰ ਕੀਚਰ ਹੋਏ। ਤੇਰੀਆਂ ਯਾਦਾਂ ਵਸਲ ਤੇ ਚਿੱਠੀਆਂ, ਫੋਟੋ ਤੱਕ ਕੇ ਰੋ ਰੋ ਰੋ। ਓ ਨੀ ਤੂੰ ਪੈਸੇ ਦੀ ਏ ਭੁੱਖੀ ਏ ਭਿਖਾਰਨੇ, ਸਾਡੜੇ ਵੀ ਕਾਬੂ ਇਹ ਬੋਲ। ਫੁੱਲਾਂ ਦੀ ਏ ਕੱਚੀ ਏ ਵਪਾਰ ਨੇ, ਕੰਡਿਆਂ ਦੇ ਭਾਅ 'ਚ ਸਾਨੂੰ
ਤੋਲਣਾ।
ਹਾਂ, ਮੁੱਕ ਜਾਂਦੀ ਜਾਂ ਡੋਲੀ ਚੜਦੀ, ਘੁੱਟ ਸਬਰ ਦਾ ਪੀ ਲੈਂਦੇ, ਦਾਗ ਹਿਜਰ ਦੇ ਤੋਂ ਹੰਝੂਆਂ ਸੰਗ ਇਹ ਵੀ ਜੀਣਾ ਜੀ ਲੈਂਦੇ। ਓ ਨੀ ਤੂੰ ਅਸੀਂ ਹਾਰੇ ਨੀ ਤੂੰ ਜਿੱਤ ਗਈ ਖਿਡਾਰਨੇ, ਹਾਰੇ ਨੀ ਤੂੰ ਜਿੱਤ ਗਈ ਖਿਡਾਰਨੇ, ਛੱਡਿਆ ਵੀ ਸਾਡੇ ਕੁਝ ਕੋਲ। ਫੁੱਲਾਂ ਦੀ ਇਹ ਕੱਚੀ ਏ ਵਪਾਰ
ਨੇ, ਕੰਡਿਆਂ ਦੇ ਭਾਅ 'ਚ ਸਾਨੂੰ ਤੋਲਣਾ।
ਨੀ ਅੱਲੇ ਫੱਟ ਰਹਿਣ ਦੇ ਵਿਲਕਦੇ, ਝੂਠੇ ਵਾਅਦੇ ਮਲਮਾਂ ਚ ਘੋਲਣਾ। ਫੁੱਲਾਂ ਦੀ ਇਹ ਕੱਚੀਆਂ ਵਪਾਰ ਨੇ, ਕੰਡਿਆਂ ਦੇ ਭਾਅ 'ਚ ਸਾਨੂੰ ਤੋਲਣਾ, ਕੰਡਿਆਂ ਦੇ ਭਾਅ 'ਚ ਸਾਨੂੰ ਤੋਲਣਾ।
Thank you ਭਾਜੀ, thank you. ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਕਿ ਐਕਚੁਅਲੀ ਇਸ ਹਾਲ ਦੇ ਵਿੱਚ ਖੜੇ ਸੀਗੇ ਤੇ ਭਾਜੀ ਨੇ ਇੱਕ ਆਵਾਜ਼ ਲਗਾਈ ਤੇ ਮੈਂ ਭਾਜੀ ਨੂੰ ਬੇਨਤੀ ਕੀਤੀ ਕਿ ਜੇ ਮੈਂ ਤੁਹਾਨੂੰ ਲਾਈਵ ਕਰਦਾ ਤੇ ਸਾਰੇ ਵੀ ਸੁਣ ਲੈਣ, ਮੇਰੇ ਦੋਸਤ ਸਾਰੇ।
Thank you, thank you.
ਔਰ ਭਾਬੀ ਜੀ ਨੇ ਵੀ ਇਨਸਿਸਟ ਕੀਤਾ। ਭਾਜੀ ਕਹਿ ਰਹੇ ਯਾਰ ਕੱਪੜੇ ਨਹੀਂ ਠੀਕ ਪਾਏ, ਪਰ ਬਹੁਤ ਸੋਹਣੇ ਲੱਗ ਰਹੇ ਯਾਰ, ਕੋਈ ਪ੍ਰੋਬਲਮ ਹੈ ਨਹੀਂ।
ਨਹੀਂ, ਮੈਂ ਨਾਈਟ ਨਾਈਟ ਸੂਟ ਦੇ ਵਿੱਚ ਜੱਸੀ ਨੂੰ ਦੱਬ ਲਿਆ।
ਘਰ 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 ਦੇ ਵਿੱਚ ਘਰ ਦੇ ਵਿੱਚ ਨਾਈਟ ਸੂਟ 'ਚ ਬੈਠੇ ਹੋ ਤਾਂ ਕਰਕੇ।
ਪਰ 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 ਮਜ਼ਾ ਆ ਗਿਆ।
ਮੈਂ ਨਾਈਟ ਸੂਟ ਨਾਈਟ ਸੂਟ 'ਚ ਦੱਬ- ਜੱਸੀ ਨੇ ਦੱਬ ਲਿਆ ਆ ਕੇ। ਤੇ Thank you very much ਮੇਰੇ ਚਾਹਣ ਵਾਲਿਓ, ਤੁਹਾਡੇ ਲਈ ਮੈਂ ਦੁਆ ਗੋ ਹਾਂ ਕਿ ਤੁਸੀਂ ਹਮੇਸ਼ਾ ਪਰਵਰਦਿਗਾਰ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਸੁਰ ਦੇ ਨੇੜੇ ਰੱਖੇ।
ਨਹੀਂ, thank you, thank you ਭਾਜੀ, thank you so much.
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਸੁਣਾ ਦਿਓ ਹੁਣ ਇੱਕ ਥੋੜਾ ਜਿਹਾ।
ਨਹੀਂ ਬਸ ਠੀਕ ਹੈ, ਇੰਨਾ ਸੁਰੀਲਾ ਗਾਣਾ ਹੋਣ ਤੋਂ ਬਾਅਦ ਆਪਾਂ ਤਾਂ ਸਰੋਤੇ ਆ।
ਨਹੀਂ, ਹਾਂ, ਆਈ ਨੋ, ਆਈ ਨੋ। ਇੱਕ ਦਿਨ ਤੁਹਾਡੇ ਤੇ ਪੂਰਾ ਲਾਈਵ ਕਰਾਂਗਾ ਮੈਂ, ਕਿਉਂਕਿ ਮੈਂ ਇੰਨੇ ਗਾਣੇ ਤੋਂ ਬਾਅਦ ਫਿਰ ਮੈਂ ਨਹੀਂ ਚਾਹੁੰਦਾ।
ਓਹ ਅੱਛਾ ਜੀ।
ਸੋ ਸਾਰਿਆਂ ਨੂੰ ਬਹੁਤ ਬਹੁਤ thank you, ਸਤਿ ਸ਼੍ਰੀ ਅਕਾਲ।